ਟੌਪ quality ਝੋਟੀ ਆ ਬਾਈ, ਦੂਜਾ ਸੂਆ ਤਾਜੀ ਸੂਈ ਵੀ, 16 ਕੁ ਲੀਟਰ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਬਾਈ ਇਹਨੇ। ਟੌਪ quality ਆ, ਪੂਰੀ ਵੱਡੀ ਕੱਦ ਕਾਠ ਵਾਲੀ ਝੋਟੀ ਆ ਬਾਈ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ। ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਬਾਈ। ਆਪਣੇ ਕੋਲ ਬਾਈ ਅੱਜ ਇੱਕ ਦੂਜੇ ਸੂਏ ਤਾਜੀ ਸੂਈ ਵੀ ਮੋਹਰਾ ਨਸਲ ਦੀ ਝੋਟੀ ਵਿਕਾਊ ਆ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਦੂਜਾ ਸੂਆ ਝੋਟੀ ਦਾ ਬਾਈ, ਸਿੰਗਾਂ ਦੀ ਬਿਊਟੀ ਬਹੁਤ ਆ ਬਾਈ, ਸਿੰਗ ਬਹੁਤ ਸੋਹਣਾ ਲੱਗਿਆ ਬਾਈ, ਮੋਹਰਾ ਨਸਲ ਦੀ ਝੋਟੀ ਆ ਬਾਈ। ਆਪਣੀ ਲਿਆਂਦੀ ਵੀ ਆ ਬਾਈ ਜੀ। ਮਾਲਕਾਂ ਦੇ ਦੱਸਣ ਮੁਤਾਬਕ 15 ਤੋਂ 16 ਲੀਟਰ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਬਾਈ। ਅੱਜ ਇਹਨੂੰ 5-6 ਦਿਨ ਹੋ ਗਏ ਸੂਈ ਨੂੰ, 12-13 ਲੀਟਰ ਦੁੱਧ ਇਸ ਟਾਈਮ ਤੇ ਇਹਦੇ ਥੱਲੇ ਬਾਈ ਤਿਆਰ ਆ, ਜਿਹੜਾ ਆਪਾਂ ਦੋ ਟਾਈਮ ਚੋ ਸਕਦੇ ਹਾਂ। ਕੋਈ ਵੀ ਵੀਰ ਭਰਾ ਆਪਾਂ ਤੋਂ ਚੋ ਕੇ ਲਿਜਾ ਸਕਦਾ ਦੋ ਟਾਈਮ ਦੁੱਧ। 12 ਤੋਂ 13 ਲੀਟਰ ਇਸ ਟਾਈਮ ਤੇ ਇਹਦੇ ਥੱਲੇ ਤਿਆਰ ਆ ਬਾਈ। ਝੋਟੀ ਦਾ ਕੱਦ ਕਾਠ ਬਹੁਤ ਆ ਬਾਈ, ਸਿੰਗ ਬਹੁਤ ਸੋਹਣਾ ਏ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਪੂਰੀ ਵੱਡੀ ਝੋਟੀ ਆ, ਥਣ ਬਹੁਤ ਸੋਹਣਾ ਲੱਗਿਆ ਵਾ ਇਹ, ਖੁੱਲੇ ਲੇਵੇ ਦੀ ਆ। ਦੁੱਧ 16 ਤੋਂ 17 ਲੀਟਰ ਚਵਾ ਦੂਗੀ ਬਾਈ ਯਾਰ ਕੀ ਯਾਰ ਇਹ। ਵੱਡੀ ਝੋਟੀ ਆ, ਕੱਦ ਕਾਠ ਵਾਲੀ, ਬਰੀਕ ਪਿੰਡੇ ਦੀ ਆ ਬਾਈ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਬਾਈ, ਥਣ ਲੇਵੇ ਦੀ ਬਹੁਤ ਸਾਫ਼ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਥਣ ਲੇਵੇ ਦੀ ਬਹੁਤ ਸੋਹਣੀ quality ਆ ਬਾਈ, ਬਹੁਤ ਸੋਹਣਾ ਥਣ ਲੇਵਾ ਲੱਗਿਆ ਵਾ ਝੋਟੀ ਨੂੰ ਜੀ। ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ ਜੀ, ਖਰੀਦਣੀ ਹੋਵੇ ਤਾਂ ਕਿਸੇ ਨੇ। ਮੁੱਲ ਇਹਦਾ ਬਾਈ 1,40,000 ਰੁਪਈਆ ਜੀ, ਬਾਕੀ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ। ਸੰਪਰਕ ਕਰ ਲਿਓ ਬਾਈ ਆਪਣੇ ਨਾਲ। ਜਿਹੜੇ ਨਵੇਂ ਵੀਰ ਆਪਣੇ ਚੈਨਲ ਤੇ ਆਉਂਦੇ ਆ ਜੀ, ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਪਸ਼ੂ ਆਉਂਦੇ ਆ ਉਹਨਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਬਾਈ। ਬਹੁਤ ਸੋਹਣੀ ਝੋਟੀ ਆ ਬਾਈ, ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਘਰੇ ਰੱਖਣ ਵਾਲੀ, ਠੰਡੀ ਸੀਲ ਆ, ਜਮਾ ਐਲਤ ਨਹੀਂ ਕਰਦੀ ਬਾਈ। ਪੂਰੀ ਸੋਹਣੀ ਕੱਦ ਕਾਠ ਵਾਲੀ ਝੋਟੀ ਆ, ਪੂਰੀ ਸੀਲ, ਚੁਆਈ ਦੀ ਇੱਕ ਨੰਬਰ, ਜਿਹੜਾ ਮਰਜ਼ੀ ਚੋਈ ਜਾਵੇ, ਸਾਂਭੀ ਜਾਵੇ, ਨਾ ਹੂਰਦੀ ਨਾ ਮਾਰਦੀ। ਥਣ ਲੇਵੇ ਦਾ ਤਾਂ ਮੁੱਲ ਹੀ ਕੋਈ ਨਹੀਂ ਬਾਈ, ਜਿੰਨੀ ਤਾਰੀਫ ਕਰ ਲਈਏ ਉਨੀ ਥੋੜੀ ਆ ਬਾਈ। ਬਾ ਕਮਾਲ ਲੱਗਿਆ ਵਾ ਥਣ ਲੇਵਾ, ਸਿੰਗਾਂ ਦੀ ਬਿਊਟੀ ਬਹੁਤ ਆ ਝੋਟੀ ਦੀ ਬਾਈ। ਧੰਨਵਾਦ ਜੀ ਬਾਈ ਸਾਰਿਆਂ ਦਾ ਜੀ।